ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਤਮਾਮ ਸਿੱਖ, ਹਿੰਦੂ, ਮੁਸਲਮਾਨ ਇਹ ਗੱਲ ਜਾਣਦੇ ਹੈ ਕਿ ਦਰਬਾਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਦੇਵ ਨੇ ਹਜ਼ਰਤ ਸਾਈਂ ਮੀਆਂ ਮੀਰ ਕੋਲੋਂ ਰਖਵਾਇਆ ਸੀਗਾ, ਜਦ ਕਿ ਸਿੱਖੀ ਦੇ ਇੱਕ ਬਹੁਤ ਹੀ ਜ਼ਿਆਦਾ ਸੁਣੇ ਜਾਣ ਵਾਲੇ, ਪਸੰਦ ਕੀਤੇ ਜਾਣੇ ਵਾਲੇ ਪ੍ਰਚਾਰਕ ਬਾਬਾ ਬੰਤਾ ਜੀ ਦਾ ਕਹਿਣਾ ਹੈ ਕਿ ਇਹ ਗੱਲ ਝੂਠ ਹੈਗੀ ਹੈ ਕਿ ਦਰਬਾਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਦੇਵ ਨੇ ਹਜ਼ਰਤ ਸਾਈਂ ਮੀਆਂ ਮੀਰ ਕੋਲੋਂ ਰਖਵਾਇਆ ਸੀਗਾ। ਇਹਦੇ 'ਚ ਕੋਈ ਹਕੀਕਤ ਨਹੀਂ ਹੈ, ਕੋਈ ਸੱਚਾਈ ਨਹੀਂ ਹੈ। ਜਦ ਕਿ ਦੂਸਰੀ ਤਰਫ ਗਿਆਨੀ ਸੰਤ ਸਿੰਘ Maskeen ji ਦਾ ਇਹ ਕਹਿਣਾ ਹੈ ਕਿ ਗੁਰੂ ਅਰਜਨ ਦੇਵ ਜੀ ਤੇ ਹਜ਼ਰਤ ਸਾਈਂ ਮੀਆਂ ਮੀਰ ਦਾ ਆਪਸ ਦੇ ਵਿੱਚ ਪਿਆਰ ਮੁਹੱਬਤ ਵਾਲਾ, ਇਹਤਰਾਮ ਵਾਲਾ ਰਿਸ਼ਤਾ ਸੀਗਾ ਔਰ ਦਰਬਾਰ ਸਾਹਿਬ ਦਾ ਨੀਂਹ ਪੱਥਰ ਹਜ਼ਰਤ ਸਾਈਂ ਮੀਆਂ ਮੀਰ ਕੋਲੋਂ ਰਖਵਾਇਆ ਗੁਰੂ ਅਰਜਨ ਦੇਵ ਜੀ ਨੇ। ਵੀਰੋ, ਵੀਡੀਓ ਨੂੰ ਪੂਰਾ ਦੇਖਿਓ, ਧਿਆਨ ਨਾਲ ਦੋਨਾਂ ਦੇ ਦਲਾਇਲ ਸੁਣਿਓ ਔਰ ਐਂਡ ਦੇ ਉੱਤੇ ਕਮੈਂਟ ਵਿੱਚ ਲਾਜ਼ਮੀ ਦੱਸਿਓ ਕਿ ਕਿਹਦੀ ਤੁਹਾਨੂੰ ਗੱਲ ਜਿਹੜੀ ਹੈ ਉਹਦੇ ਵਿੱਚ ਸੱਚਾਈ ਲੱਗਦੀ ਹੈ, ਕਿਹੜਾ ਸੱਚਾ ਹੈਗਾ ਵੈ, ਇਹ ਤੁਸੀਂ ਕਮੈਂਟ ਵਿੱਚ ਦੱਸਿਓ। ਸੋ ਚੱਲ ਕੇ ਕਥਾ ਸੁਣਨੇ ਆ ਦੋਨਾਂ ਦੀ, ਫਿਰ ਕਰਨੇ ਆ ਉਸ ਤੇ ਵਿਚਾਰ।
ਮੈਨੂੰ ਕੁਝ ਗੁਰਮੁਖ ਪਿਆਰੇ ਕਹਿੰਦੇ ਵੀ ਬਾਬਾ ਜੀ, ਕੁਝ ਸਾਲ ਪਹਿਲਾਂ ਇੱਕ ਤੁਹਾਡੀ ਕਥਾ ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਸਮੇਂ ਇੱਕ ਇੱਟ ਸਾਈਂ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ। ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ ਕਥਾ ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈਂ ਮੀਆਂ ਮੀਰ ਨੇ ਨੀਂਹ ਨਹੀਂ ਰੱਖੀ, ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਸੇਵਾ ਵਿੱਚ ਨਾਲ ਜ਼ਰੂਰ ਸਾਈਂ ਮੀਆਂ ਮੀਰ ਨੂੰ ਲਾਇਆ ਹੈ। ਦੋਨਾਂ ਵਿੱਚੋਂ ਠੀਕ ਕੀ ਹੈ? ਦਰਅਸਲ ਸਿੱਖ ਧਰਮ ਦੇ ਕਈ ਇਤਿਹਾਸਕ ਗ੍ਰੰਥ ਨੇ। ਸਾਡਾ ਇੱਕ ਇਤਿਹਾਸਕ ਗ੍ਰੰਥ ਹੈ ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਹੋਣਾਂ ਦਾ ਲਿਖਿਆ। ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਮੰਦਰ ਸਾਹਿਬ ਦੀ ਨੀਂਹ ਜਦੋਂ ਰੱਖੀ ਗਈ ਤੇ ਸਾਈਂ ਮੀਆਂ ਮੀਰ ਜੀ ਨੇ ਇੱਟ ਟਿਕਾਈ ਹੈ। ਤੋ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ ਕਥਾ ਦੇ ਵਿੱਚ, ਔਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜ੍ਹਾਇਆ ਗਿਆ। ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਹਦੀ ਹੈ ਸਾਡੀ, ਜੇ ਮੰਨ ਲਿਆ ਜਾਵੇ ਵੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਮੰਦਰ ਸਾਹਿਬ ਦੀ।
ਸਹੀ, ਬਿਲਕੁਲ। ਤੁਹਾਡੀਆਂ ਕਿਤਾਬਾਂ 'ਚ ਵੀ ਇਹੀ ਲਿਖਿਆ
ਬਹੁਤਾਤ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨੀਂਹ ਰੱਖੀ ਹੈ। ਹੁਣ ਹੋਇਆ ਕੀ ਹੈ, ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ।
ਹੂੰ।
ਕੁਝ ਮੁਸਲਮਾਨ ਆਲਮ ਫਾਜ਼ਲ ਇਹ ਤਰਕ ਦੇ ਰਹੇ ਨੇ, ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, ਯੂਟਿਊਬ ਤੇ, ਅਖੇ ਜੀ ਗੁਰੂ ਅਰਜਨ ਸਾਹਿਬ ਸਾਈਂ ਮੀਆਂ ਮੀਰ ਦੇ ਚੇਲੇ ਸਨ, ਸਾਈਂ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ।
ਅੱਛਾ, ਕਿਹੜੀ ਸਾਈਡ?
ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਿਦ ਕੋਲੋਂ ਨੀਂਹ ਰਖਾਈ ਹੈ, ਸਾਈਂ ਮੀਆਂ ਮੀਰ ਕੋਲੋਂ।
ਨਾ, ਇਸ ਤਰ੍ਹਾਂ ਦੀ ਕੋਈ ਤਰਕ ਨਹੀਂ ਕਰ ਰਹੇ ਮੁਸਲਮਾਨ।
ਆਪਾਂ ਆਮ ਵੇਹਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਂਹ ਰਖਾਈ ਦੀ ਹੈ ਜਾਂ ਪੰਜਾਂ ਪਿਆਰਿਆਂ ਕੋਲੋਂ, ਕਿਉਂਕਿ ਆਪਾਂ ਆਪਦੇ ਨਾਲੋਂ ਉਹਨਾਂ ਨੂੰ ਵੱਡਾ ਸਮਝਦੇ ਆ।
ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਂਹ ਰੱਖੀ ਹੈ, ਉਹ ਜਿਹੜੀਆਂ ਪੰਜ ਛੇ ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ, ਇਸ ਕਰਕੇ ਹਰਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਹੈ।
ਗੁਰੂ ਅਰਜਨ ਜੀ ਗੁਰੂ ਅਰਜਨ ਦੇਵ ਤੋਂ ਮੀਆਂ ਮੀਰ ਜੀ ਤੇਰਾਂ ਸਾਲ ਛੋਟੇ ਸੀ। ਉਹਨਾਂ ਦੇ ਮੁਰਸ਼ਿਦ ਉਹ ਕਿਵੇਂ ਹੋ ਸਕਦੇ ਨੇ?
ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਧੱਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ ਹੋ।
ਨਹੀਂ, ਇਹ ਵੀ ਗਲਤ ਹੈ, ਇਹ ਵੀ ਤਰਕ ਗਲਤ ਹੈ।
ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ। ਹਰਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ, ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਤੇ ਲਿਖਣ ਵਾਲੇ ਨੇ ਕਵੀਰਾਜ ਸੰਤੋਖ ਸਿੰਘ। ਇਹ ਗ੍ਰੰਥ ਅਠਾਰਾਂ ਸੌ ਤਰਤਾਲੀ ਵਿੱਚ ਪਬਲਿਸ਼ ਹੁੰਦਾ ਹੈ। ਉਹ ਲਿਖਦੇ ਨੇ, ਇਮ ਅਰਦਾਸ ਕਰੀ ਬ੍ਰਿਧ ਜਬੈ, ਸ਼੍ਰੀ ਅਰਜਨ ਕਰ ਪੰਕਜ ਤਬੈ, ਗਹੀ ਈਂਟ ਤਹਿ ਕਰੀ ਟਿਕਾਵਨ, ਮੰਦਰ ਅਬਚਲ ਨੀਵ ਰਖਾਵਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ, ਜੋ ਅਠਾਰਾਂ ਸੌ ਪੰਜਾਸੀ ਈਸਵੀ ਵਿੱਚ ਪਬਲਿਸ਼ ਹੁੰਦਾ ਹੈ। ਇਹਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਗਿਆਨੀ ਗਿਆਨ ਸਿੰਘ ਹੋਣਾ ਲਿਖਿਆ ਹੈ। ਸਭ ਤੋਂ ਪਹਿਲਾਂ ਸਾਈਂ ਮੀਆਂ ਮੀਰ ਦੇ ਨੀਂਹ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ, ਤੋ ਸੁਣ ਲਿਓ। ਪੁਸਤਕ ਹੈ ਤਵਾਰੀਖੇ ਪੰਜਾਬ ਬੂਟੇ ਸ਼ਾਹ ਦੀ। ਇਹਦਾ ਅਸਲ ਨਾਮ ਸੀ ਗੁਲਾਮ ਮੁਹੀਉਦੀਨ। ਇਹ ਬੰਦਾ ਬ੍ਰਿਟਿਸ਼ ਆਰਮੀ ਮੁਸਲਿਮ ਕਾਰਪਸ ਦੇ ਵਿੱਚ ਜੌਬ ਕਰਦਾ ਸੀ, ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ ਪੰਜਾਬ ਵਿੱਚ ਮੌਲਵੀ ਦਾ ਕੰਮ ਕਰਦਾ ਸੀ। ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ ਚਾਰ ਤੋਂ ਪੰਜ ਸਾਲ ਦਾ ਫਾਸਲਾ ਆਪਣੀ ਪੁਸਤਕ ਤਵਾਰੀਖੇ ਪੰਜਾਬ ਦੇ ਵਿੱਚ ਲਿਖਿਆ ਹੈ ਵੀ ਸਾਈਂ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨੀਂਹ ਰਖਵਾਈ। ਇਹਦੇ ਬਾਅਦ ਕੀ ਹੋਇਆ? ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਅਚਾਨਕ ਤੀਸਰਾ ਐਡੀਸ਼ਨ ਜਿਹੜਾ ਛਪਦਾ ਹੈ, ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀਂਹ ਮੀਆਂ ਮੀਰ ਨੇ ਰੱਖੀ, ਜਦੋਂ ਪਹਿਲੇ ਦੋਵਾਂ ਐਡੀਸ਼ਨਾਂ 'ਚ ਨਹੀਂ ਲਿਖਿਆ?
ਇਹ ਕਿਵੇਂ?
ਤੋ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ। ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜ੍ਹਿਆ, ਜਦੋਂ ਸਕੂਲ ਪੜ੍ਹਦੇ ਸਾਂ, ਉੱਥੇ ਕਿੱਥੋਂ ਆਇਆ? ਉਹ ਵੀ ਸੁਣ ਲਿਓ ਕਿਵੇਂ ਆਇਆ ਹੈ। ਬਿਨਾਂ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅੰਮ੍ਰਿਤਸਰ ਦੀਆਂ ਰੈਕੋਰਡ ਬੁੱਕਸ ਦੇ ਵਿੱਚ, ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ, "Foundation stone was laid by Mian Mir", ਵੀ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਨੇ ਰੱਖਿਆ ਹੈ।
ਉਹ ਫਿਰ ਹੌਲੀ ਹੌਲੀ ਸਾਡੀਆਂ ਕਿਤਾਬਾਂ 'ਚ ਆ ਗਿਆ ਤੇ ਅੱਜ ਤੱਕ ਪੜ੍ਹਦੇ ਆ ਰਹੇ ਹਾਂ। ਸੌ ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ। ਆਓ ਨਿਰਣਾ ਕਰੀਏ ਨੀਂਹ ਕਿਸ ਨੇ ਰੱਖੀ ਹੈ। ਇੱਕ ਬੰਨੇ ਕਵੀ ਸੰਤੋਖ ਸਿੰਘ ਹੈ, ਇੱਕ ਬੰਨੇ ਗਿਆਨੀ ਰਤਨ ਸਿੰਘ ਜੀ ਭੰਗੂ ਨੇ, ਜਿਹੜੇ ਆਂਹਦੇ ਨੇ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ। ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਹੈ। ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਹੈ। ਬੂਟੇ ਸ਼ਾਹ ਆਂਹਦਾ ਹੈ ਮੀਆਂ ਮੀਰ ਨੇ ਨੀਂਹ ਰੱਖੀ, ਪਰ ਉਹਦੇ ਵਿੱਚ ਲੌਜਿਕ ਕੋਈ ਨਹੀਂ ਹੈ। ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ। ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜ੍ਹਦੇ ਹਾਂ ਤਾਂ ਉੱਥੇ ਇੱਕ ਲੌਜਿਕ ਮਿਲਦਾ ਹੈ। ਉਹਨਾਂ ਜਗ੍ਹਾ ਜਗ੍ਹਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ, ਗੁਰੂ ਸਾਹਿਬਾਨਾਂ ਨੇ ਚਾਹੇ ਕਰਤਾਰਪੁਰ ਵਸਾਇਆ, ਚਾਹੇ ਖਡੂਰ ਸਾਹਿਬ ਵਸਾਇਆ, ਚਾਹੇ ਗੋਇੰਦਵਾਲ ਸਾਹਿਬ ਵਸਾਇਆ, ਸੰਤੋਖਸਰ ਬਣਾਇਆ, ਤਰਨ ਤਾਰਨ ਵਸਾਇਆ, ਅਕਾਲ ਤਖਤ ਵਸਾਇਆ, ਕੀਰਤਪੁਰ ਬਣਾਇਆ, ਹਰਗੋਬਿੰਦਪੁਰ ਬਣਾਇਆ, ਅਨੰਦਪੁਰ ਸਾਜਿਆ, ਪਾਉਂਟਾ ਸਾਹਿਬ ਬਣਾਇਆ, ਲੋਹਗੜ੍ਹ ਬਣਾਇਆ, ਸਾਰਿਆਂ ਦਾ ਨੀਂਹ ਪੱਥਰ ਗੁਰੂ ਸਾਹਿਬਾਨਾਂ ਨੇ ਹੱਥੀਂ ਰੱਖਿਆ ਹੈ। ਤੇ ਹਰਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋ ਨੀਂਹ ਪੱਥਰ ਰਖਵਾਉਣਗੇ? ਇਹਦੇ 'ਚ ਲੌਜਿਕ ਵੀ ਹੈ। ਤੁਸੀਂ ਆਖੋਗੇ ਜੀ ਸਾਂਝੀਵਾਲਤਾ ਕਰਕੇ ਨੀਂਹ ਪੱਥਰ ਰਖਾਇਆ, ਕੀ ਗੱਲ ਹੈ? ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀਵਾਲਤਾ ਦੀ ਗੱਲ ਨਹੀਂ ਸੀ ਕਰਦੇ? ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨਹੀਂ ਸਾਂਝੀਵਾਲਤਾ ਦੀ ਗੱਲ ਕੀਤੀ? ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨੀਂਹ ਪੱਥਰ ਕਿਉਂ ਨਹੀਂ ਰਖਾਇਆ? ਸਾਂਝੀਵਾਲਤਾ ਦੀ ਗੱਲ ਸਿਰਫ ਇੰਨੀ ਹੈ, ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਏ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ, ਇਹਦੇ ਤੋਂ ਵੱਧ ਕੇ ਕੁਝ ਨਹੀਂ। ਹਾਂ, ਇਹੀ ਸਾਂਝੀਵਾਲਤਾ ਹੈ, ਗੁਰਦੁਆਰਾ ਸਾਰਿਆਂ ਲਈ ਖੁੱਲ੍ਹਾ ਹੈ, ਤਨ ਦੀ ਖੁਰਾਕ ਲੰਗਰ ਛਕਣਾ ਹੈ, ਮੁਸਲਮਾਨ, ਹਿੰਦੂ, ਈਸਾਈ, ਸਿੱਖ ਸਾਰੇ ਆ ਜਾਓ। ਮਨ ਦੀ ਖੁਰਾਕ ਕੀਰਤਨ ਸੁਣਨਾ ਹੈ, ਸਾਰੇ ਹੀ ਆ ਸਕਦੇ ਨੇ। ਇਤਿਹਾਸਕ ਗ੍ਰੰਥਾਂ ਦੇ ਨਾਲ ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ, ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ। ਦਮਦਮੀ ਟਕਸਾਲ ਦੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਾਰਿਆਂ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ ਕਥਾ ਕੀਰਤਨ ਵਿੱਚ ਸੁਣਾਇਆ ਹੈ। ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ, ਗਿਆਨੀ ਕਿਰਪਾਲ ਸਿੰਘ ਹੋਏ ਨੇ। ਤੀਹ ਸਾਲ ਦੇ ਇਰਦ ਗਿਰਦ ਹਰਮੰਦਰ ਸਾਹਿਬ ਗ੍ਰੰਥੀ, ਹੈੱਡ ਗ੍ਰੰਥੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ ਉੱਨੀ ਸੌ ਅਠਵੰਜਾ ਈਸਵੀ ਤੋਂ ਲੈ ਕੇ। ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਪ੍ਰਕਾਸ਼ ਦੇ ਵਿੱਚ ਜਨਵਰੀ ਉੱਨੀ ਸੌ ਅਠਾਸੀ ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ। The Golden History of the Golden Temple S G P C ਵੱਲੋਂ ਇੱਕ ਲਿਖਤ ਪ੍ਰਫੁੱਲਤ ਹੋਈ ਉੱਨੀ ਸੌ ਇਕਾਨਵੇਂ ਵਿੱਚ, ਉਹਦੇ 'ਚ ਵੀ ਇਹੀ ਮਾਨਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋ ਇੱਥੇ ਬੜੀਆਂ ਗਵਾਹੀਆਂ ਨੇ। ਫਾਈਨਲ ਡਿਸੀਜਨ ਆਪਾਂ ਗੁਰਬਾਣੀ ਤੋਂ ਪੁੱਛ ਲੈਂਦੇ ਹਾਂ। ਕਈ ਆਖਣਗੇ ਜੀ ਨਹੀਂ ਇਹਦਾ ਅੰਤਰੀਵ ਭਾਵ ਹੈ, ਪਰ ਸਿੱਧ ਕਰੋ।
ਵੀ ਬਾਹਰ ਮੁਖੀ ਭਾਵ ਨਹੀਂ ਹੁੰਦਾ ਬਾਣੀ ਦਾ, ਦੋਵੇਂ ਪੱਖ ਹੁੰਦੇ ਨੇ, ਅੰਤਰਮੁਖੀ ਵੀ ਹੁੰਦਾ, ਬਾਹਰ ਮੁਖੀ ਵੀ। ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। Guru Arjan Sahib, he is the architect of destiny. That Supreme Lord, in the form of Guru Arjan, he is the designer of Harmandir Sahib. Harmandir Sahib ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ। ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ, ਹਰ ਹਾ ਨਾਨਕ ਕਸਮਲ ਜਾਹੇ। ਨਾਇ ਰਾਮ ਦਾਸ ਸਰ, ਰਾਮਦਾਸਪੁਰ ਵਿੱਚ ਜਿਹੜਾ ਹਰਮੰਦਰ ਸਾਹਿਬ ਹੈ, ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ। ਤੋ ਇਸ ਗੱਲ ਨੂੰ ਸਮਝ ਲਿਓ, ਜੇ ਕੋਈ ਕੱਲ੍ਹ ਨੂੰ ਆਖੇ ਵੀ ਸੱਚਖੰਡ ਹਰਮੰਦਰ ਸਾਹਿਬ ਹਿੰਦੂ ਧਰਮ ਦਾ ਮੰਦਰ ਹੈ, ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ, ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ। ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਹੀ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ। ਖਸਮ ਗੁਰੂ ਅਰਜਨ ਹੀ ਹੈ, ਜਿਹਦੇ ਬਾਰੇ ਬਾਣੀ ਆਂਦੀ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰੋ ਅਕਾਲ ਸਰੂਪ ਨੇ। ਤੋ ਸਾਰੇ ਕਾਰਜ ਉਹਨਾਂ ਦੇ ਹੱਥੀਂ ਸੰਪੰਨ ਹੋਏ ਹੀ ਪ੍ਰਫੁੱਲਤ ਹੁੰਦੇ ਨੇ। ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ, ਭਾਈ ਗੁਰਦਾਸ ਵੀ ਲੱਗਦੇ ਰਹੇ ਨੇ, ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ। ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ, ਨਹੀਂ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ ਕੋਈ ਅਲਾਹੇ, ਕੋਈ ਰਾਮ ਰਾਮ ਆਖੋ, ਅੱਲਾ ਅੱਲਾ ਆਖੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ, ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ, ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ। ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂਹ ਰੱਖੀ ਗਈ ਪ੍ਰਾਚੀਨ ਖਰੜਿਆਂ ਤਾਈਂ ਨਹੀਂ ਆਇਆ। ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ।
ਸਿੰਘ ਨੇ ਇਸ ਦੇ ਉੱਤੇ ਇੱਕ ਰੁਬਾਈ ਲਿਖੀ ਹੈ। ਸਾਈਂ ਮੀਆਂ ਮੀਰ ਨੇ ਜਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਦੇਖਿਆ, ਕਹਿੰਦੇ ਨੇ ਵਕਤ ਦਾ ਇਹ ਚੋਟੀ ਦਾ ਫਕੀਰ ਰੋ ਉੱਠਿਆ। ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈਂ ਮੀਆਂ ਮੀਰ, ਜਿਸ ਦੇ ਰਾਹੀਂ ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਤਬਲੀਗ ਦਾ ਕੰਮ ਹੋਵੇ, ਇਸਲਾਮ ਫੈਲੇ ਮੀਆਂ ਮੀਰ ਦੇ ਆਸਰੇ ਤੇ, ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਹੈ। ਇਹ ਤੇ ਸੁਖਮਨੀ ਸਾਹਿਬ ਪੜ੍ਹਨ ਲੱਗ ਪਿਆ। ਔਰ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿਮੰਦਰ ਸਾਹਿਬ ਦੀ ਬੁਨਿਆਦ ਮੀਆਂ ਮੀਰ ਰੱਖਦਾ ਹੈ। ਥੋੜ੍ਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਅੱਜ ਜੈਸੀ ਤੰਗ ਦਿਲੀ ਦਾ ਅਸੀਂ ਮੁਜ਼ਾਹਰਾ ਕਰ ਰਹੇ ਹਾਂ ਨਾ, ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆ ਦੇ ਵਿੱਚ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿਤਨਾ ਸਿੱਖ ਧਰਮ ਹੈ। ਇਸ ਗੁਰਦੁਆਰੇ 'ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ, ਰਾਮ ਦੀ ਧੁਨੀ ਵੀ ਲੱਗ ਸਕਦੀ ਹੈ। ਅੱਲਾ ਅੱਲਾ ਪਏ ਕਰਦੇ ਨੇ ਬਾਬਾ ਫਰੀਦ, ਰਾਮ ਨਾਮ ਦਾ ਜਪ ਪਏ ਜਪਦੇ ਨੇ ਰਾਮਾਨੰਦ ਪਰਮਾਨੰਦ, ਗੋਬਿੰਦ ਗੋਬਿੰਦ ਦੀ ਧੁਨੀ ਅਲਾਪਦਾ ਪਿਆ ਜੈਦੇਵ। ਗੋਬਿੰਦ ਗੋਬਿੰਦ ਏਤ ਜਪ ਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸ ਫਟੰ ਬਹੁ ਭੂਤ ਸਰਬਗਤਨ। ਮਸਜਿਦ ਵਿੱਚ ਰਾਮ ਨਾਮ ਲਈ ਕੋਈ ਜਗ੍ਹਾ ਨਹੀਂ, ਮੰਦਰ ਦੇ ਵਿੱਚ ਅੱਲਾ ਦੀ ਧੁਨੀ ਨਹੀਂ ਅਲਾਪੀ ਜਾ ਸਕਦੀ, ਖੁਦਾ ਦੀ ਕੋਈ ਚਰਚਾ ਨਹੀਂ, ਅਲੱਗ ਨੇ। ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇ ਵਿੱਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ, ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਇਹ ਗੱਲ ਵੱਖਰੀ ਹੈ, ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ 'ਚ ਲਿਆ, ਧਰਮ ਨੂੰ ਸੰਕੀਰਨ ਕਰ ਦਿੱਤਾ ਹੈ। ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗਡੋਰ ਸੰਭਾਲੀ ਹੈ, ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ। ਐਵੇਂ ਵਿਚਕਾਰ ਗੱਲ ਆ ਗਈ, ਰਾਜਨੀਤੀ ਚਲਾਵਨ ਰਾਜਨੀਤਿਕ, ਧਾਰਮਿਕ ਮੰਦਰ ਚਲਾਨ ਧਾਰਮਿਕ ਮਨੁੱਖ, ਤੇ ਮਸਲਾ ਹੱਲ ਹੋਣਾ ਸੀ। ਖੈਰ, ਸਾਈਂ ਮੀਆਂ ਮੀਰ ਦੇ ਰਾਹੀਂ ਜਹਾਂਗੀਰ ਚਾਹੁੰਦਾ ਸੀ ਇਸਲਾਮ ਫੈਲੇ, ਤਬਲੀਗ ਦਾ ਕੰਮ ਹੋਵੇ, ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ। ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਪਾਠ ਦੇ ਚੋਂ, ਔਰ ਸਤਿਗੁਰ ਨੇ ਵੀ ਇਸ ਨੂੰ ਇਤਨਾ ਸਨਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਰਨ ਲੱਗਾ ਤੀਰਥ ਹਰਿਮੰਦਰ, ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ। ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ। ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਦੇ ਟਕਰਾਂਦੀ ਰਹੀ ਹੈ ਔਰ ਅੱਜ ਵੀ ਇਹ ਬਦਕਿਸਮਤੀ ਰਹੀ ਹੈ, ਜਿਨ੍ਹਾਂ ਕੋਲ ਸਤਾ ਹੁੰਦੀ ਹੈ ਉਹਨਾਂ ਕੋਲ ਸਤ ਨਹੀਂ।
ਵੀਰੋ, ਤੁਸੀਂ ਦੋਨੇ ਜਿਹੜੇ ਪ੍ਰਚਾਰਕ ਹੈ, ਗਿਆਨੀ, ਉਹਨਾਂ ਦੀ ਤੁਸੀਂ ਗੱਲ ਸੁਣੀ, ਬਾਬਾ ਬੰਤਾ ਜੀ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ।
ਦੋਨਾਂ ਨੂੰ ਲੋਕ ਬਹੁਤ ਪਸੰਦ ਕਰਦੇ ਹੈ, ਉਹਨਾਂ ਦੀ ਕਥਾ ਸੁਣਦੇ ਹੈ, ਲੇਕਿਨ ਦੋਨਾਂ ਦੇ ਜਿਹੜੇ ਬਿਆਨਾਤ ਸੀਗੇ ਉਹਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਸੀ। ਬਾਬਾ ਬੰਤਾ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਮੁਸਲਮਾਨ ਜਿਹੜੇ ਕੁਛ ਆਲਮ ਹੈ, ਕੁਛ ਪ੍ਰਚਾਰਕ ਹੈ, ਉਹ ਇਹ ਤਰਕ ਕਰਨ ਡਏ ਹੈ ਕਿ ਦਰਬਾਰ ਸਾਹਿਬ ਦਾ ਨੀਂਹ ਪੱਥਰ ਜਿਹੜਾ ਵੈ ਉਹ ਗੁਰੂ ਅਰਜਨ ਦੇਵ ਜੀ ਨੇ ਹਜ਼ਰਤ ਸਾਈਂ ਮੀਆਂ ਮੀਰ ਕੋਲ ਰਖਵਾਇਆ ਸੀਗਾ, ਔਰ ਨਾਲੇ ਇਹ ਵੀ ਕਹਿੰਦੇ ਆ ਕਿ ਗੁਰੂ ਅਰਜਨ ਦੇਵ ਜੀ ਜਿਹੜੇ ਹਜ਼ਰਤ ਸਾਈਂ ਮੀਆਂ ਮੀਰ ਦੇ ਸ਼ਾਗਿਰਦ ਸੀਗੇ। ਵੀਰੋ, ਇਹ ਜਿਹੜੀਆਂ ਚੀਜ਼ਾਂ ਹੈ ਨਾ, ਦੇਖੋ ਇਸ ਤੋਂ ਦੇਖੋ ਕਿ ਅਗਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸ਼ਾਗਿਰਦ ਵਾਲੀ ਗੱਲ ਕਿ ਹਜ਼ਰਤ ਸਾਈਂ ਮੀਆਂ ਮੀਰ ਤੇ ਗੁਰੂ ਅਰਜਨ ਦੇਵ ਕੋਲੋਂ ਤਕਰੀਬਨ ਕੋਈ ਤੇਰਾਂ ਸਾਲ ਛੋਟੇ ਸੀਗੇ, ਤੇ ਉਹ ਫਿਰ ਕਿਸ ਤਰ੍ਹਾਂ ਉਹਨਾਂ ਦੇ ਸ਼ਾਗਿਰਦ ਹੋ ਸਕਦੇ ਆ? ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਕਿਹਾ ਕਿ ਇਹਨਾਂ ਦਾ ਆਪਸ 'ਚ ਪਿਆਰ ਮੁਹੱਬਤ ਵਾਲਾ, ਇਹਤਰਾਮ ਵਾਲਾ ਰਿਸ਼ਤਾ ਸੀਗਾ, ਔਰ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਬੇਟੇ ਆ ਉਹ ਵੀ ਫਿਰ ਹਜ਼ਰਤ ਸਾਈਂ ਮੀਆਂ ਮੀਰ ਕੋਲ ਜਾ ਕੇ ਮਿਲੇ ਸੀਗੇ, ਉਹਨਾਂ ਨੇ ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਸੀਗਾ, ਉਹਨਾਂ ਦੇ ਦਰਸ਼ਨ ਵੀ ਕੀਤੇ ਸੀਗੇ। ਫਿਰ ਜਿਹੜੇ ਨੌਵੇਂ ਗੁਰੂ ਹੈ ਗੁਰੂ ਤੇਗ ਬਹਾਦਰ, ਉਹਨਾਂ ਨੇ ਵੀ ਬਚਪਨ ਦੇ ਵਿੱਚ ਹਜ਼ਰਤ ਸਾਈਂ ਮੀਆਂ ਮੀਰ ਨੂੰ ਦੇਖਿਆ ਸੀਗਾ। ਔਰ ਗਿਆਨੀ ਸੰਤ ਸਿੰਘ ਮਸਕੀਨ ਜੀ ਜਿਹੜੇ ਕਿ ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਕੋਲ ਹਰ ਚੀਜ਼ ਦਾ ਨੌਲੇਜ ਹੈ, ਜਿਹੜੀ ਗੱਲ ਕਰਦੇ ਹੈਗੇ ਹੈ ਉਹ ਸਬੂਤਾਂ ਦੀ ਬੇਸ ਤੇ ਕਰਦੇ ਹੈਗੇ ਹੈ, ਉਹ ਹਵਾਲਾ ਦੇ ਕੇ ਗੱਲ ਕਰਦੇ ਹੈਗੇ ਹੈ, ਕੋਈ ਬੇਬੁਨਿਆਦ ਗੱਲ ਨਹੀਂ ਕਰਦੇ ਹੈਗੇ, ਬਾਣੀ ਦਾ ਹਵਾਲਾ ਦਿੰਦੇ ਹੈ। ਜਿਹੜਾ ਮੁਖ਼ਤਲਿਫ ਗੁਜ਼ਰੇ ਹੈ, ਪ੍ਰਚਾਰਕ ਗੁਜ਼ਰੇ ਹੈ, ਇਤਿਹਾਸ ਬਿਆਨ ਕਰਨੇ ਵਾਲੇ, ਉਹਨਾਂ ਦਾ ਹਵਾਲਾ ਦੇ ਕੇ ਗੱਲ ਕਰਦੇ ਹੈਗੇ ਆ ਤਾਂ ਕਿ ਸੁਣਨੇ ਵਾਲੇ ਦੀ ਗੱਲ ਜਿਹੜੀ ਹੈ ਸਮਝ 'ਚ ਵੀ ਆਵੇ ਔਰ ਉਹਦੇ ਉੱਤੇ ਅਸਰ ਵੀ ਰੱਖੇ ਕਿ ਇਹ ਜਿਹਨੇ ਗੱਲ ਕਹੀ ਹੈਗੀ ਹੈ ਉਹਦਾ ਬਿਆਨ ਕਰਨੇ ਵਾਲਾ ਜਿਹੜਾ ਰਾਵੀ ਹੈ ਉਹਦੀ ਗੱਲ ਕਿੰਨੀ ਸੱਚੀ ਹੈਗੀ ਹੈ, ਉਹਦੇ 'ਚ ਕਿੰਨੀ ਹਕੀਕਤ ਹੈ। ਇਹ ਜਿਹੜਾ ਬਿਆਨ ਕਰਨੇ ਵਾਲਾ ਉਹਦਾ ਹਵਾਲਾ ਇਸ ਲਈ ਦੇਣਾ ਜ਼ਰੂਰੀ ਹੁੰਦਾ ਤਾਂ ਕਿ ਸੁਣਨੇ ਵਾਲੇ ਨੂੰ ਪਤਾ ਲੱਗੇ ਕਿ ਜਿਹਦਾ ਹਵਾਲਾ ਦਿੱਤਾ ਜਾਣ ਡਿਆ ਹੈਗਾ ਵਾ ਉਹ ਹਮੇਸ਼ਾ ਜਿਹੜੀ ਗੱਲ ਕਰਦਾ ਵਾ ਉਹ ਸੱਚੀ ਗੱਲ ਕਰਦਾ ਹੈਗਾ ਵਾ। ਇਸ ਲਈ ਉਹਨਾਂ ਨੇ ਇਹ ਦੱਸੀ ਗੱਲ ਕਿ ਇਹ ਬਿਲਕੁਲ ਸੌ ਫੀਸਦ ਗੱਲ ਸੱਚੀ ਹੈਗੀ ਹੈ ਕਿ ਹਜ਼ਰਤ ਮੀਆਂ ਮੀਰ ਨੇ ਹੀ ਨੀਂਹ ਪੱਥਰ ਰੱਖਿਆ ਸੀ ਦਰਬਾਰ ਸਾਹਿਬ ਦਾ ਔਰ ਗੁਰੂ ਅਰਜਨ ਦੇਵ ਨੇ ਉਹਨਾਂ ਕੋਲੋਂ ਰਖਵਾਇਆ ਸੀਗਾ। ਦੇਖੋ ਵੀਰੋ, ਜਿਹੜੀ ਅਸਲ ਮੇਨ ਚੀਜ਼ ਹੈ ਨਾ ਉਹ ਇਹ ਦੇਖਣ ਵਾਲੀ ਹੈ ਕਿ ਦੋਨੋਂ ਜਿਹੜੇ ਸੀਗੇ, ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਕਿਹਾ ਕਿ ਗੁਰੂ ਅਰਜਨ ਦੇਵ ਤੇ ਗੁਰੂ ਹਜ਼ਰਤ ਸਾਈਂ ਮੀਆਂ ਮੀਰ, ਉਹਨਾਂ ਦਾ ਆਪਸ 'ਚ ਪਿਆਰ ਮੁਹੱਬਤ ਵਾਲਾ ਰਿਸ਼ਤਾ ਸੀਗਾ ਔਰ ਦੋ ਅਲੱਗਾ ਮਜ਼ਹਬ ਤੋਂ ਤਾਲੁਕ ਰੱਖਣੇ ਵਾਲੇ ਸੀ। ਜਦ ਉਹ ਆਪਸ 'ਚ ਜੁੜੇ, ਜਿਸ ਦੀ ਵਜ੍ਹਾ ਤੋਂ ਉਹਨਾਂ ਨਾਲ ਉਹਨਾਂ ਦੇ ਮੰਨਣੇ ਵਾਲੇ ਜਿਹੜੇ ਸੀਗੇ ਉਹ ਵੀ ਇਸ ਚੀਜ਼ ਦੇ ਨਾਲ ਜੁੜੇ ਔਰ ਆਪਸੀ ਪਿਆਰ ਮੁਹੱਬਤ ਵਧਿਆ, ਜਿਹੜਾ ਕਿ ਇੱਕ ਦੇ ਕੰਮ ਕਰਨ ਡਿਆ ਸੀ ਉਹ ਜਦੋਂ ਦੋ ਮਿਲੇ ਤੇ ਉਹ ਕੰਮ ਜ਼ਿਆਦਾ ਹੋ ਗਿਆ ਔਰ ਦੋਨਾਂ ਨੇ ਪਿਆਰ ਮੁਹੱਬਤ ਦਾ ਪੈਗਾਮ ਦਿੱਤਾ, ਰੱਬੁਲ ਇੱਜ਼ਤ ਦੇ ਮਾਰਗ ਤੇ ਚਲਾਇਆ। ਔਰ ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਕਥਾ ਦੇ ਵਿੱਚ ਵੀ ਕਿਹਾ ਕਿ ਸਿੱਖੀ ਦੇ ਦਿਲ ਜਿਹੜਾ ਐਡਾ ਛੋਟਾ ਨਹੀਂ ਹੈ ਕਿ ਦੂਸਰੇ ਧਰਮਾਂ ਲਈ ਜਗ੍ਹਾ ਨਾ ਹੋਵੇ। ਔਰ ਇਹ ਗੱਲ ਹਕੀਕਤ ਹੈ ਕਿ ਦਰਬਾਰ ਸਾਹਿਬ ਜਿਸ ਦਾ ਨੀਂਹ ਪੱਥਰ ਅਗਰ ਗੁਰੂ ਅਰਜਨ ਦੇਵ ਨੇ ਹਜ਼ਰਤ ਸਾਈਂ ਮੀਆਂ ਮੀਰ ਕੋਲ ਰਖਵਾਇਆ ਸੀਗਾ, ਉਹ ਇਸ ਵਾਸਤੇ ਕਿ ਸਿੱਖੀ ਦੇ ਦਿਲ ਵਿੱਚ ਦੂਸਰੇ ਧਰਮਾਂ ਵਾਸਤੇ ਬਹੁਤ ਇੱਜ਼ਤ ਇਹਤਰਾਮ ਹੈਗਾ ਵੈ, ਔਰ ਉਹ ਅੱਜ ਵੀ ਚੀਜ਼ ਕਾਇਮ ਹੈ ਔਰ ਰਵਾਇਤ ਅੱਜ ਵੀ ਕਾਇਮ ਹੈ। ਤੁਸੀਂ ਦਰਬਾਰ ਸਾਹਿਬ ਜਾ ਕੇ, ਅਗਰ ਕੋਈ ਮੁਸਲਮਾਨ ਜਾਂਦਾ, ਉੱਥੇ ਨਮਾਜ਼ ਵੀ ਅਦਾ ਕਰ ਸਕਦਾ ਹੈ, ਉੱਥੇ ਤਿਲਾਵਤ ਵੀ ਕਰ ਸਕਦਾ ਹੈ, ਆਪਣੇ ਤੌਰ ਤੇ ਜੋ ਉਹ ਇਬਾਦਤ ਕਰਦਾ ਉਹ ਕਰ ਸਕਦਾ, ਕੋਈ ਰੋਕ ਟੋਕ ਨਹੀਂ। ਨਾ ਸਿਰਫ ਮੁਸਲਮਾਨ ਬਸ ਬਲਕਿ ਹਿੰਦੂ, ਈਸਾਈ ਕੋਈ ਵੀ ਜਾ ਕੇ ਉੱਥੇ ਕਰ ਸਕਦਾ ਹੈਗਾ ਵੈ। ਔਰ ਇਹ ਸਿਰਫ ਕਹਿਣ ਦੀ ਹੱਦ ਤੱਕ ਨਹੀਂ ਹੈਗਾ, ਬਲਕਿ ਮੈਂ ਇੱਕ ਮੁਸਲਮਾਨ ਮਿਨਿਸਟਰ ਸੀ ਜਿਹੜਾ ਕਿ ਹਿੰਦੁਸਤਾਨ ਵਿਜ਼ਿਟ ਤੇ ਗਿਆ ਸੀਗਾ, ਔਰ ਉਹਨੇ ਕਿਹਾ ਕਿ ਮੈਂ ਜਦ ਉੱਥੇ ਗਿਆ ਸੀ ਤੇ ਮੈਂ ਸਮਝਿਆ ਕਿ ਮੈਂ ਦਰਬਾਰ ਸਾਹਿਬ ਦਾ ਜਾ ਕੇ ਵਿਜ਼ਿਟ ਵੀ ਕਰਾਂ, ਉੱਥੇ ਮੈਂ ਦਰਬਾਰ ਸਾਹਿਬ ਵੀ ਦੇਖਾਂ, ਮੈਂ ਬਹੁਤ ਸੁਣਿਆ ਹੈ ਸਿੱਖਾਂ ਦੇ ਬਾਰੇ। ਔਰ ਉਹ ਬਿਆਨ ਕਰਦਿਆਂ ਹੋਇਆਂ ਦੱਸਣ ਡਿਆ ਹੈ ਕਿ ਮੈਨੂੰ ਬਹੁਤ ਹੀ ਜ਼ਿਆਦਾ ਹੈਰਾਨਗੀ ਹੋਈ ਦੇਖ ਕੇ ਕਿ ਜਦੋਂ ਅਸੀਂ ਉੱਥੇ ਨਮਾਜ਼ ਪੜ੍ਹੀ ਦਰਬਾਰ ਸਾਹਿਬ, ਬਗੈਰ ਕਿਸੇ ਖੌਫ ਤੋਂ, ਡਰ ਤੋਂ ਅਸੀਂ ਅਜ਼ਾਨ ਦੇ ਕੇ ਨਮਾਜ਼ ਪੜ੍ਹੀ, ਔਰ ਸਾਡੇ ਕੋਲ ਬਕਾਇਦਾ ਕੱਪੜੇ ਨਹੀਂ ਸੀ ਹੈ, ਔਰ ਸਾਡਾ ਉਹਨਾਂ ਨੇ ਬੰਦੋਬਸਤ ਕੀਤਾ ਨਮਾਜ਼ ਅਦਾ ਕਰਨ ਲਈ। ਸਾਨੂੰ ਚਾਦਰਾਂ ਚਾਹੀਦੀਆਂ ਸੀ, ਸਾਨੂੰ ਉਹ ਚਾਦਰਾਂ ਮੁਹੱਈਆ ਕੀਤੀਆਂ ਗਈਆਂ ਔਰ ਅਸੀਂ ਪੂਰੀ ਆਜ਼ਾਦੀ ਦੇ ਨਾਲ ਦਰਬਾਰ ਸਾਹਿਬ 'ਚ ਅਜ਼ਾਨ ਦੇ ਕੇ ਨਮਾਜ਼ ਪੜ੍ਹੀ। ਔਰ ਉਹ ਦੱਸਦਿਆਂ ਹੋਇਆਂ ਇੱਕ ਫਖਰ ਮਹਿਸੂਸ ਕਰਨ ਡਿਆ ਸੀ ਕਿ ਮੈਂ ਇਹ ਪੈਗਾਮ ਇਸ ਵਾਸਤੇ ਦੇ ਰਿਹਾ ਹਾਂ ਕਿ ਸਿੱਖ ਕੌਮ ਦਾ ਦਿਲ ਬੜਾ ਵੱਡਾ ਹੈਗਾ ਵਾ, ਉਹ ਸਾਰੇ ਧਰਮਾਂ ਦਾ ਇੱਜ਼ਤ, ਇਹਤਰਾਮ, ਸਤਿਕਾਰ ਕਰਦੇ ਹੈਗੇ ਆ, ਔਰ ਸਿਰਫ ਕਹਿਣ ਦੀ ਹੱਦ ਤੱਕ ਨਹੀਂ ਬਲਕਿ ਅਮਲਨ ਕਰਕੇ ਵੀ ਦਿਖਾਉਂਦੇ ਹੈਗੇ ਆ। ਉਹਨੇ ਜੋ ਕੁਝ ਦਰਬਾਰ ਸਾਹਿਬ ਦੇਖਿਆ, ਉਹ ਉਹਨੇ ਪਾਕਿਸਤਾਨ ਆ ਕੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀਗਾ ਕਿ ਮੈਨੂੰ ਬਹੁਤ ਵਧੀਆ ਲੱਗਾ ਔਰ ਬਹੁਤ ਸਾਰੀਆਂ ਚੀਜ਼ਾਂ 'ਚ ਮੈਨੂੰ ਐਜ਼ ਅ ਮੁਸਲਿਮ ਸ਼ਰਮਿੰਦਗੀ ਮਹਿਸੂਸ ਹੋਈ ਕਿ ਉਹ ਜਿਹੜੇ ਆ ਉਹ ਸਾਡੇ ਤੋਂ ਅੱਗੇ ਹੈਗੇ ਆ ਇਹਨਾਂ ਇਨਸਾਨੀਅਤ ਦੇ ਖਿਦਮਤ ਕਰਨ 'ਚ, ਇਨਸਾਨੀਅਤ ਨੂੰ ਇੱਜ਼ਤ ਇਹਤਰਾਮ ਦੇਣ ਦੇ ਵਿੱਚ। ਸਾਡਾ ਧਰਮ ਵੀ ਇਹੀ ਕੁਝ ਸਿਖਾਉਂਦਾ ਹੈ, ਲੇਕਿਨ ਅਸੀਂ ਉਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹੈਗੇ ਹਾਂ, ਜਦ ਕਿ ਸਿੱਖ ਕੌਮ ਉਹਨਾਂ ਚੀਜ਼ਾਂ ਦੇ ਉੱਤੇ ਕਾਇਮ ਓ ਦਾਇਮ ਹੈਗੀ ਹੈ। ਬਾਕੀ ਵੀਰੋ, ਤੁਹਾਡੀ ਕੀ ਰਾਏ ਹੈ? ਤੁਸੀਂ ਕੀ ਦੋਨਾਂ ਦੇ ਦਲਾਇਲ ਸੁਣ ਕੇ ਰਾਏ ਰੱਖਦੇ ਹੋ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।